ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਸੀਗੇ ਬਈ ਹੁਣ ਇੰਡੀਆ ਤੇ ਅਮਰੀਕਾ ਦੇ ਵਿੱਚ ਬਈ ਤਲਖੀ ਵੱਧ ਗਈ, ਵੀ ਕਿਹੜੀ ਗੱਲ ਨੂੰ ਲੈ ਕੇ ਆ ਜਿਹੜੀ ਉਹ ਤਲਖੀ ਵਧੀ ਆ। ਬਈ ਅਮਰੀਕਾ ਨੇ ਇੰਡੀਆ ਤੇ ਆ ਜਿਹੜਾ ਉਹ 50% ਆ ਟੈਰਿਫ ਲਾਤਾ। ਤੇ ਟੈਰਿਫ ਦਾ ਮਤਲਬ ਕੀ ਹੁੰਦਾ ਵਾ ਵੀ ਜਿਵੇਂ ਹੁਣ ਆਪਾਂ ਇੰਡੀਆ ਤੋਂ ਕੋਈ ਵੀ ਸਮਾਨ ਜਾਂਦਾ ਵਾ, ਵੀ ਉਹ ਜਦੋਂ ਅਮਰੀਕਾ ਦੇ ਵਿੱਚ ਜਾਊਗਾ ਤਾਂ ਉਹਦੇ ਤੇ 50% ਜਦੋਂ ਟੈਰਿਫ ਲੱਗ ਗਿਆ ਤਾਂ ਉਹਦਾ ਰੇਟ ਆ ਜਿਹੜਾ ਉਹ ਵੱਧ ਜਾਣਾ ਵਾ। ਤਾਂ ਮੰਨ ਲਓ ਜਿਵੇਂ ਕੋਈ 100 ਰੁਪਏ ਦੀ ਚੀਜ਼ ਆ, ਜੇ ਉਹ 'ਤੇ 50% ਟੈਰਿਫ ਲੱਗ ਗਿਆ ਤਾਂ ਉਹ ਅਮਰੀਕਾ ਦੇ ਵਿੱਚ 150 ਦੀ ਹੋ ਜਾਣੀ ਆ। ਤੇ ਬਈ ਅਖੀਰ 'ਤੇ ਜਿਵੇਂ ਕਿ ਜਿਵੇਂ ਇੰਡੀਆ ਨੂੰ ਇਹ 'ਤੇ ਕੋਈ ਪ੍ਰਭਾਵ ਨਹੀਂ ਪੈਂਦਾ ਹੈਗਾ, ਵੀ ਜਿਹੜੇ ਅਮਰੀਕਾ ਦੇ ਵਿੱਚ ਲੋਕ ਆ ਜਦੋਂ ਉਹ ਚੀਜ਼ ਖਰੀਦਣਗੇ ਤਾਂ ਉਹ ਉਹਨਾਂ ਨੂੰ ਮਹਿੰਗੀ ਮਿਲੂਗੀ। ਪਰ ਜੇ ਆਪਾਂ ਇਨਡਾਇਰੈਕਟ ਵੇ ਨਾਲ ਦੇਖੀਏ ਤਾਂ ਵੀ ਜਦੋਂ ਚੀਜ਼ ਦਾ ਜਿਹੜਾ ਉਹ ਰੇਟ ਵੱਧ ਗਿਆ ਤਾਂ ਫਿਰ ਉਹ ਲੋਕ ਆ ਵੀ ਉਹ ਚੀਜ਼ ਨੂੰ ਘੱਟ ਖਰੀਦਣਗੇ ਤੇ ਉਹਨਾਂ ਵੀ ਡਿਮਾਂਡ ਆ ਜਿਹੜੀ ਉਹ ਘਟੂਗੀ, ਤਾਂ ਇੰਡੀਆ ਤੋਂ ਜਿਹੜੀ ਉਹ ਚੀਜ਼ ਆ ਉਹ ਘੱਟ ਜਾਊਗੀ। ਤਾਂ ਇਹ ਟਰੰਪ ਦਾ ਕਹਿਣਾ ਸੀਗਾ ਵੀ ਇਹ 'ਤੇ ਅਸੀਂ ਟੈਰਿਫ ਤਾਂ ਲਾ ਰਹੇ ਹਾਂ ਇੰਡੀਆ ਤੇ, ਵੀ ਇੰਡੀਆ ਸਾਨੂੰ ਸਮਾਨ ਆ ਜਿਹੜਾ ਉਹ ਜ਼ਿਆਦਾ ਵੇਚ ਜਾਂਦਾ ਵਾ ਤੇ ਸਾਡਾ ਸਮਾਨ ਆ ਬਈ ਉਹ ਸਾਤੋਂ ਸਮਾਨ ਆ ਉਹ ਘੱਟ ਲੈਂਦਾ ਵਾ। ਤੇ ਜਿਵੇਂ ਹੁਣ ਜਿਹੜੀਆਂ ਚੀਜ਼ਾਂ ਤੇ ਟੈਰਿਫ ਲਾਇਆ ਵਾ ਟਰੰਪ ਨੇ, ਵੀ ਉਹਨਾਂ ਚੋਂ ਜਿਵੇਂ ਕੁਛ ਕੁ ਚੀਜ਼ਾਂ ਨੂੰ ਆ ਜਿਹੜੀ ਉਹ ਛੋਟ ਦਿੱਤੀ ਗਈ ਆ, ਜਿਵੇਂ ਕਿ ਇੱਕ ਤਾਂ ਜਿਹੜੀਆਂ ਇੰਡੀਆ ਤੋਂ ਅਮਰੀਕਾ ਦੇ ਵਿੱਚ ਆ ਉਹ ਦਵਾਈਆਂ ਜਾਂਦੀਆਂ, ਉਹ ਨਹੀਂ ਇਹ ਟੈਰਿਫ ਦੇ ਵਿੱਚ ਉਹਨੇ ਲਈਆਂ ਹੈਗੀਆਂ। ਤੇ ਇੱਕ ਜਿਵੇਂ ਕਿ ਸੈਮੀ ਕੰਡਕਟਰ ਆ ਜਿਹੜੇ ਜਾਂਦੇ, ਉਹ ਨਹੀਂ ਇਸ ਟੈਰਿਫ ਦੇ ਵਿੱਚ ਉਹਨੇ ਲਏ ਹੈਗੇ। ਤੇ ਟਰੰਪ ਨੇ ਕਿਹਾ ਵਾ ਬਈ ਇਹ ਇੰਡੀਆ ਨੂੰ 20 ਦਿਨਾਂ ਦਾ ਜਿਹੜਾ ਉਹ ਟਾਈਮ ਦਿੱਤਾ ਵਾ, ਵੀ ਇਹ 27 ਤਰੀਕ ਤੋਂ ਆ ਜਿਹੜੇ ਉਹ ਲਾਗੂ ਹੋ ਜਾਣਗੇ। ਤੇ ਨਾਲੇ ਉਹਨੇ ਇਹ ਵੀ ਕਿਹਾ ਵਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹੋਰ ਵੀ ਵੱਡੀਆਂ ਚੀਜ਼ਾਂ ਵਾ ਜਿਹੜੀਆਂ ਹੋ ਸਕਦੀਆਂ ਵਾ। ਵੀ ਮੇਨ ਉਹਨੇ ਕਿਹਾ ਵਾ ਵੀ ਇੰਡੀਆ ਵਾ ਜਿਹੜਾ ਉਹ ਰਸ਼ੀਆ ਤੋਂ ਆ ਜਿਵੇਂ ਕਿ ਤੇਲ ਖਰੀਦਦਾ ਵਾ, ਵੀ ਤੇਲ ਖਰੀਦ ਕੇ ਜਿਵੇਂ ਕਿ ਮਹਿੰਗੇ ਭਾਅ ਦੇ ਵਿੱਚ ਆ ਵੀ ਉਹ ਵੇਚ ਰਿਹਾ ਵਾ, ਤਾਂ ਕਰਕੇ ਵੀ ਅਸੀਂ ਇਹ 'ਤੇ ਆ ਜਿਹੜਾ ਉਹ ਇੰਡੀਆ ਤੇ ਟੈਰਿਫ ਆ ਲਾ ਰਹੇ ਆ। ਤੇ ਬਾਕੀ ਆਏਂ ਆ ਵੀ ਇੰਡੀਆ ਨੇ ਵੀ ਐਂ ਕਿਹਾ ਵਾ ਵੀ ਅਸੀਂ ਇਕੱਲੇ ਨਹੀਂ ਰਸ਼ੀਆ ਤੋਂ ਤੇਲ ਆ ਜਿਹੜੇ ਉਹ ਖਰੀਦਦੇ, ਵੀ ਯੂਰਪੀਅਨ ਯੂਨੀਅਨ ਵੀ ਰਸ਼ੀਆ ਦਾ ਤੇਲ ਆ ਜਿਹੜਾ ਉਹ ਖਰੀਦਦੀ ਆ ਤੇ ਬਾਕੀ ਚਾਈਨਾ ਵੀ ਖਰੀਦਦੀ ਆ, ਵੀ ਸਾਡੇ ਤੇ ਹੀ ਇਕੱਲਾ ਕਿਉਂ ਆ ਜਿਹੜਾ ਉਹ ਟੈਰਿਫ ਲਾ ਰਹੇ ਹੋ, ਵੀ ਜਿਹੜਾ ਯੂਰਪੀਅਨ ਯੂਨੀਅਨ ਆ ਵੀ ਉਹ ਇੰਡੀਆ ਨਾਲੋਂ ਜ਼ਿਆਦੇ ਆ ਜਿਹੜਾ ਉਹ ਤੇਲ ਖਰੀਦਦੇ ਆ ਰਸ਼ੀਆ ਤੋਂ। ਤੇ ਬਾਕੀ ਐਂ ਵੀ ਕਿਹਾ ਵਾ ਉਹਨੇ ਬਈ ਅਸੀਂ ਰਸ਼ੀਆ ਤੋਂ ਤਾਂ ਖਰੀਦਦੇ ਆ ਵੀ ਉਹ ਸਾਡੇ ਪੱਖ 'ਚ ਆ, ਵੀ ਉਹ ਤੋਂ ਸਾਨੂੰ ਤੇਲ ਆ ਜਿਹੜਾ ਉਹ ਸਸਤਾ ਮਿਲਦਾ ਵਾ ਤੇ ਅਸੀਂ ਲੋਕਾਂ ਦੇ ਪੱਖ 'ਚ ਜਿਹੜਾ ਫੈਸਲਾ ਹੋਊਗਾ ਵੀ ਉਹ ਲਵਾਂਗੇ। ਤੇ ਬਾਕੀ ਇੰਡੀਆ ਦੇ ਪ੍ਰਧਾਨ ਮੰਤਰੀ ਨੇ ਇਹ ਵੀ ਕਿਹਾ ਵਾ ਵੀ ਅਮਰੀਕਾ ਨੇ ਸਾਡੇ ਤੇ ਆ ਜਿਹੜਾ ਉਹ ਦਬਾਅ ਬਣਾਇਆ ਸੀਗਾ ਵੀ ਤੁਸੀਂ ਆਪਦਾ ਜਿਵੇਂ ਕਿ ਜਿਹੜਾ ਖੇਤੀਬਾੜੀ ਸੈਕਟਰ ਆ ਵੀ ਉਹ ਸਾਡੇ ਲਈ ਖੋਲ੍ਹ ਦਿਓ, ਵੀ ਉਹਨਾਂ ਤੇ ਤੁਸੀਂ ਟੈਰਿਫ ਨਾ ਲਾਓ, ਤਾਂ ਵੀ ਉਹ ਅਸੀਂ ਖੋਲ੍ਹਿਆ ਨਹੀਂ ਹੈਗਾ। ਵੀ ਉਹ ਖੋਲ੍ਹਣ ਨਾਲ ਕੀ ਆ ਵੀ ਜਿਹੜੇ ਇੰਡੀਆ ਦਾ ਖੇਤੀਬਾੜੀ ਸੈਕਟਰ ਆ, ਵੀ ਜਿਵੇਂ ਕਿ ਡੇਅਰੀ ਫਾਰਮਿੰਗ ਆ, ਮੱਛੀ ਪਾਲਣ ਧੰਦਾ ਵਾ, ਵੀ ਉਹ ਬਰਬਾਦ ਹੋ ਜਾਊਗਾ ਜੇ ਇਹ ਅਮਰੀਕਾ ਲਈ ਇਹ ਸੈਕਟਰ ਖੋਲ੍ਹਤਾ। ਵੀ ਉਹ ਕਹਿੰਦਾ, ਇੰਡੀਆ ਦਾ ਪ੍ਰਧਾਨ ਮੰਤਰੀ ਕਹਿੰਦਾ ਵੀ ਚਾਹੇ ਮੇਰਾ ਕੁਛ ਵੀ ਨਾ ਰਵੇ, ਚਾਹੇ ਮੇਰਾ ਨੁਕਸਾਨ ਵੀ ਹੋ ਜੇ, ਪਰ ਮੈਂ ਇਹ ਸੈਕਟਰ ਆ ਜਿਹੜਾ ਉਹ ਨਹੀਂ ਖੋਲ੍ਹੂੰਗਾ ਅਮਰੀਕਾ ਦੇ ਲਈ, ਵੀ ਮੈਂ ਆਪਦੇ ਕਿਸਾਨਾਂ ਦੀ ਆ ਜਿਹੜੀ ਉਹ ਰਾਖੀ ਵੀ ਕਰੂੰਗਾ। ਪਰ ਵੀ ਇਹਦੇ ਕਰਕੇ ਆ ਵੀ ਦੋਨੇ ਦੇਸ਼ਾਂ ਦੇ ਵਿੱਚ ਆ ਜਿਵੇਂ ਕਿ ਤਲਖੀ ਆ ਜਿਹੜੀ ਉਹ ਵੱਧ ਗਈ। ਤੇ ਜਿਵੇਂ ਹੁਣ ਅਮਰੀਕਾ ਨੇ ਇੰਡੀਆ ਦੇ ਉੱਤੇ ਪਹਿਲਾਂ ਜਿਵੇਂ ਕਿ 25% ਆ ਜਿਹੜਾ ਉਹ ਟੈਰਿਫ ਲਾਇਆ ਸੀਗਾ, ਹੁਣ ਉਹ ਵਧਾ ਕੇ ਜਿਵੇਂ ਕਿ 50% ਕਰਤਾ। ਤੇ ਬਾਕੀ ਆਏਂ ਆ ਵੀ ਇੰਡੀਆ ਨੂੰ 20 ਦਿਨਾਂ ਦਾ ਜਿਹੜਾ ਉਹ ਟਾਈਮ ਵੀ ਦਿੱਤਾ ਵਾ, ਵੀ ਇਹ ਤਾਂ ਹੁਣ ਦੇਖੋ ਵੀ ਇਹਦਾ ਨਤੀਜਾ ਵਾ ਜਿਹੜਾ ਉਹ ਕੀ ਨਿਕਲਦਾ ਵਾ। ਜਿਵੇਂ ਕਿ ਹੁਣ ਟਰੰਪ ਸਾਰੇ ਪਾਸੇ ਹੀ ਸਾਰੇ ਦੇਸ਼ਾਂ ਨਾਲ ਹੀ ਰੌਲਾ ਪਾਈ ਬੈਠਾ ਵਾ ਵੀ ਟੈਰਿਫ ਨੂੰ ਲੈ ਕੇ, ਵੀ ਉਹਦਾ ਮੰਨਣਾ ਵਾ ਵੀ ਕੈਨੇਡਾ ਨਾਲ ਵੀ ਰੌਲਾ ਇਹ ਪਾਈ ਬੈਠਾ ਵਾ, ਵੀ ਕਹਿੰਦਾ ਮੈਂ ਟੈਰਿਫ ਲਾ ਦੂੰਗਾ। ਜਿਵੇਂ ਕਿ ਬ੍ਰਾਜ਼ੀਲ ਦੇ ਉੱਤੇ ਵੀ ਉਹਨੇ 50% ਆ ਜਿਹੜਾ ਟੈਰਿਫ ਲਾਤਾ। ਵੀ ਉਹਦਾ ਮੇਨ ਮੰਨਣਾ ਕੀ ਆ ਵੀ ਵੱਧ ਤੋਂ ਵੱਧ ਆ ਜਿਹੜਾ ਅਮਰੀਕਾ ਦੇ ਵਿੱਚ ਹੀ ਆ ਵੀ ਸਮਾਨ ਬਣੇ, ਵੀ ਬਾਹਰੋਂ ਆ ਘੱਟ ਤੋਂ ਘੱਟ ਸਮਾਨ ਆਵੇ। ਵੀ ਆਪਾਂ ਮੰਨਦੇ ਆ ਵੀ ਇਹ ਏਡੀ ਛੇਤੀ ਕੁਛ ਵੀ ਨਹੀਂ ਹੋ ਸਕਦਾ ਹੈਗਾ। ਜੇ ਤੁਸੀਂ ਅੱਜ ਵੀ ਸੋਚ ਕੇ ਚੱਲਦੇ ਆ ਵੀ ਅਮਰੀਕਾ ਦੇ ਵਿੱਚ ਸਮਾਨ ਬਣੇ, ਤਾਂ ਵੀ ਤੁਹਾਨੂੰ ਜਿਵੇਂ ਕਿ ਉਹਨੂੰ ਬਣਾਉਣ ਲਈ ਤੁਹਾਨੂੰ ਕਾਫੀ ਟਾਈਮ ਲੱਗ ਜਾਣਾ ਵਾ। ਤੇ ਬਾਕੀ ਅਮਰੀਕਾ ਦੇ ਵਿੱਚ ਆ ਜਿਵੇਂ ਕਿ ਲੇਬਰ ਵੀ ਆ ਜਿਹੜੀ ਉਹ ਮਹਿੰਗੀ ਆ, ਵੀ ਉੱਥੇ ਜਿਵੇਂ ਕਿ ਘੰਟਿਆਂ ਦੇ ਹਿਸਾਬ ਨਾਲ ਲੇਬਰ ਮਿਲਦੀ ਆ, ਤੇ ਇਹ ਦੇਸ਼ਾਂ ਦੇ ਵਿੱਚ ਜਿਵੇਂ ਕਿ ਲੇਬਰ ਵੀ ਆ ਜਿਹੜੀ ਉਹ ਸਸਤੀ ਆ। ਵੀ ਇਹਦਾ ਹੱਲ ਜੇ ਤੁਸੀਂ ਕੱਢਣਾ ਵਾ ਵੀ ਇੱਕਦਮ ਨਹੀਂ ਨਿਕਲਣਾ ਹੈਗਾ, ਵੀ ਇਹ ਲੰਬਾ ਸੋਚ ਕੇ ਹੀ ਚੱਲਣਾ ਪੈਣਾ ਵਾ। ਤੇ ਬਾਕੀ ਆਏਂ ਆ ਵੀ ਟਰੰਪ ਨੇ ਇਹ ਵੀ ਕਿਹਾ ਵਾ ਵੀ ਜਿਵੇਂ ਹੁਣ ਰਸ਼ੀਆ ਤੇ ਯੂਕਰੇਨ ਦੀ ਜਿਹੜੀ ਲੜਾਈ ਚੱਲਦੀ ਆ, ਵੀ ਉਹਦੇ ਵਿੱਚ ਕੀ ਆ ਵੀ ਇੰਡੀਆ ਰਸ਼ੀਆ ਤੋਂ ਤੇਲ ਖਰੀਦ ਕੇ ਵੀ ਇਨਡਾਇਰੈਕਟ ਵੇ ਨਾਲ ਵੀ ਰਸ਼ੀਆ ਦੀ ਸਪੋਰਟ ਕਰ ਰਿਹਾ ਵਾ ਉਸ ਲੜਾਈ ਦੇ ਵਿੱਚ। ਵੀ ਜੇ ਉਹ ਇੰਡੀਆ ਰਸ਼ੀਆ ਤੋਂ ਤੇਲ ਨਾ ਖਰੀਦੇ ਤਾਂ ਲੜਾਈ ਆ ਜਿਹੜੀ ਉਦਣ ਹੀ ਬੰਦ ਹੋ ਜੇ। ਤੇ ਵੀ ਅਲੱਗ-ਅਲੱਗ ਇਹਦੇ ਮਾਇਨੇ ਆ। ਤੇ ਬਾਕੀ ਆਏਂ ਆ ਵੀ ਲੋਕ ਕਹਿ ਰਹੇ ਆ ਵੀ ਅਮਰੀਕਾ ਤਾਂ ਵੀ ਥੋੜ੍ਹਾ ਜਿਹਾ ਜ਼ਿਆਦੇ ਹੋ ਰਿਹਾ ਵਾ, ਵੀ ਜਿਹੜਾ ਇੰਡੀਆ ਵਾ ਉਹ ਰਸ਼ੀਆ ਦੇ ਨਾਲ ਆ ਜ਼ਿਆਦੇ ਆਪਦੇ ਸੰਬੰਧ ਆ ਮਜ਼ਬੂਤ ਕਰ ਰਿਹਾ ਵਾ ਤੇ ਬਾਕੀ ਚਾਈਨਾ ਨਾਲ ਵੀ ਮਜ਼ਬੂਤ ਆ ਜਿਹੜੇ ਉਹ ਸੰਬੰਧ ਕਰ ਰਿਹਾ ਵਾ। ਵੀ ਤਾਂ ਕਰਕੇ ਅਮਰੀਕਾ ਚਾਹੁੰਦਾ ਵਾ ਵੀ ਜਿਹੜੇ ਜਿਵੇਂ ਕਿ ਤੇਲ ਆ ਤੇ ਬਾਕੀ ਜਿਹੜਾ ਜਿਵੇਂ ਕਿ ਹਥਿਆਰ ਆ, ਵੀ ਉਹ ਰਸ਼ੀਆ ਤੋਂ ਨਾ ਖਰੀਦਣ ਦੀ ਬਜਾਏ ਵੀ ਸਾਤੋਂ ਆ ਜ਼ਿਆਦਾ ਖਰੀਦੇ ਇੰਡੀਆ। ਵੀ ਇਹਦੇ ਕਰਕੇ ਵੀ ਲੋਕ ਕਹਿ ਰਹੇ ਆ ਵੀ ਅਮਰੀਕਾ ਵਾ ਜਿਹੜਾ ਇੰਡੀਆ ਦੇ ਉੱਤੇ ਦਬਾਅ ਪਾ ਰਿਹਾ ਵਾ। ਤੇ ਪਰ ਫਿਲਹਾਲ ਦੀ ਘੜੀ ਆ ਜਿਵੇਂ ਕਿ ਇਹ ਅਮਰੀਕਾ ਨੇ ਇੰਡੀਆ ਤੇ 50% ਆ ਜਿਹੜਾ ਉਹ ਟੈਰਿਫ ਲਾਤਾ, ਤੇ ਪਰ ਮੋਦੀ ਕਹਿੰਦਾ ਵੀ ਮੈਂ ਝੁਕੂੰਗਾ ਨਹੀਂ, ਵੀ ਮੈਨੂੰ ਵੀ ਕਿਸਾਨਾਂ ਦੀ ਪਰਵਾਹ ਵਾ, ਜੇ ਕਿਤੇ ਮੈਂ ਅਮਰੀਕਾ ਦੇ ਲਈ ਆਪਦਾ ਕਿਸਾਨ ਦਾ ਕਿਸਾਨੀ ਸੈਕਟਰ ਖੋਲ੍ਹਤਾ ਤਾਂ ਇੰਡੀਆ ਦੇ ਜਿਹੜੇ ਛੋਟੇ ਕਿਸਾਨ ਆ ਜਾਂ ਮੱਛੀ ਪਾਲਕ ਆ ਵੀ ਉਹ ਤਬਾਹ ਹੋ ਜਾਣਗੇ, ਤਾਂ ਕਰਕੇ ਵੀ ਮੈਂ ਸਟੈਂਡ ਲਿਆ ਵਾ। ਤੇ ਬਾਕੀ ਬਈ ਹੁਣ ਇਹ ਤਾਂ ਦੇਖੋ ਵੀ ਆਉਣ ਵਾਲਾ ਟਾਈਮ ਹੀ ਦੱਸੂਗਾ ਵੀ ਇਹ ਕੀ ਬਣਦਾ ਵਾ, ਕਿਉਂਕਿ ਜਿਵੇਂ ਹਲੇ ਅਮਰੀਕਾ ਦੀ ਦੋ ਦੇਸ਼ਾਂ ਦੇ ਨਾਲ ਹੀ ਆ ਜਿਹੜੀ ਉਹ ਟਰੇਡ ਡੀਲ ਹੋਈ ਆ, ਜਿਵੇਂ ਕਿ ਇੱਕ ਜਾਪਾਨ ਨਾਲ ਹੋ ਗਈ ਤੇ ਇੱਕ ਜਿਵੇਂ ਕਿ ਯੂਰਪੀਅਨ ਯੂਨੀਅਨ ਨਾਲ ਹੋ ਗਈ, ਤੇ ਕੈਨੇਡਾ ਦੇ ਨਾਲ ਵੀ ਹਲੇ ਅਮਰੀਕਾ ਦੀ ਕੋਈ ਟਰੇਡ ਡੀਲ ਨਹੀਂ ਹੋਈ ਹੈਗੀ, ਤਾਂ ਕੈਨੇਡਾ ਤੇ ਵੀ ਉਹਨੇ 35% ਆ ਜਿਹੜਾ ਉਹ ਟੈਰਿਫ ਲਾਤਾ। ਤੇ ਪਰ ਕੈਨੇਡਾ ਦਾ ਪ੍ਰਧਾਨ ਮੰਤਰੀ ਕਹਿੰਦਾ ਵੀ ਹਲੇ ਜਦੋਂ ਮੈਨੂੰ ਸਹੀ ਲੱਗੂਗਾ ਵੀ ਮੈਂ ਉਦੋਂ ਆ ਜਿਹੜੀ ਗੱਲਬਾਤ ਕਰੂੰਗਾ ਅਮਰੀਕਾ ਦੇ ਨਾਲ। ਵੀ ਇਹ ਦੇਖੋ ਹੁਣ ਵੀ ਸਾਰੀ ਦੁਨੀਆ ਜਿਵੇਂ ਹੁਣ ਅਮਰੀਕਾ ਨਾਲੋਂ ਟੁੱਟਦੀ ਜਾ ਰਹੀ ਆ ਵੀ ਜਿਵੇਂ ਕਿ ਟਰੇਡ ਨੂੰ ਲੈ ਕੇ, ਤੇ ਪਰ ਆਪਾਂ ਚਾਹੁੰਦੇ ਆ ਵੀ ਇਹਦਾ ਸਹੀ ਹੱਲ ਆ ਜਿਹੜਾ ਉਹ ਛੇਤੀ ਤੋਂ ਛੇਤੀ ਆ ਜਿਹੜਾ ਉਹ ਨਿਕਲੇ। ਤਾਂ ਇਹ ਸੀਗੀ ਆਪਣੀ ਵੀਡੀਓ। ਤਾਂ ਆਪਣੇ ਚੈਨਲ ਨਾਲ ਜੁੜਨ ਲਈ ਸਾਰਿਆਂ ਦਾ ਧੰਨਵਾਦ। ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ ਆਪਣਾ ਚੈਨਲ ਤਾਂ ਉਹ ਵੀ ਕਰ ਲਓ।